ਪਟਾ ਲਾਲ ਜੇਤੂ ਹੈ ਜੀ। ਸੰਘਾ ਬ੍ਰਦਰ ਬੌਬੀ ਸਿੱਧੂ, ਗੁਰਪਿੰਦਰ ਢਿੱਲੋਂ, ਬਾਈ ਬਾਈ ਸੀ ਕਲੱਬ ਕੈਲਗਰੀ ਦੀ ਕੁੱਤੀ Black money ਕਾਲੀ ਇੱਕ ਨੰਬਰ ਕੁਆਟਰ ਫਾਈਨਲ ਚੋਂ ਜਿੱਤ ਕੇ ਸੈਮੀ ਫਾਈਨਲ 'ਚ ਪ੍ਰਵੇਸ਼ ਕਰ ਗਈ ਹੈ ਜੀ। ਲਿਆਓ ਜੀ ਦੋ ਨੰਬਰ, ਤਿੰਨ ਕਰੋ ਜੀ ਤਿਆਰ। ਦੇਬਾ ਸੁੰਡਾ, ਰਾਜਾ ਜੂਕੇ, ਜੀਵਨ ਦੋਦੇ, ਪ੍ਰੀਤ ਢੋਟੀਆਂ ਦਾ ਕੁੱਤਾ ਜੁਗਾਂਡਾ ਬੰਨ ਕਾਲਾ, ਇਹ ਬਾਈ ਰੇਸ ਦੌੜੂਗਾ। ਛੱਡੋ ਜੀ ਹੁਣ। ਵਿਲੀਅਮ ਐਪ ਦੇ ਪਟਾ ਲਾਲ ਤੇ ਨੂਰੀ ਦੇ ਪਟਾ ਸਫੈਦ ਜੀ। ਪਟਾ ਲਾਲ ਜੇਤੂ ਹੈ ਜੀ। ਗੁਰਤਾਜ ਬਰਾੜ ਸੁਖਣਾ ਦਾ ਕੁੱਤਾ ਵਿਲੀਅਮ ਐਪ ਕਾਲਾ ਦੂਜੇ ਕੁਆਟਰ ਫਾਈਨਲ ਚੋਂ ਜਿੱਤ ਕੇ ਸੈਮੀਫਾਈਨਲ 'ਚ ਪ੍ਰਵੇਸ਼ ਕਰ ਗਿਆ ਜੀ। ਇਹਨੂੰ ਹੁਣ ਬਾਈ ਹੈ ਜੀ, ਨੋਟ ਕਰ ਲਿਓ। ਲਿਆਓ ਜੀ ਹੁਣ ਜਗਾਂਡੇ ਬੰਨ ਨੂੰ ਬਾਈ ਦੀ ਰੇਸ ਪੂਰੀ ਕਰਾ ਦਿਓ ਜੀ। ਕਰਾ ਦਿਓ ਜੀ, ਕਰਾ ਦਿਓ ਬਾਈ ਦੀ ਰੇਸ ਪੂਰੀ ਜੀ।
ਲਓ ਜੀ, ਬਾਈ ਦੀ ਰੇਸ ਪੂਰੀ ਹੋ ਗਈ ਆ ਜੀ। ਪੰਜ ਵੱਜ ਕੇ ਪਚਵੰਜਾ ਮਿੰਟ ਤੇ ਦੌੜ ਲੱਗੂ ਜੀ, ਨੋਟ ਕਰ ਲਿਓ ਸ਼ਿਕਾਰੀ ਭਰਾ। ਬਾਈ ਸੋਨੂ ਭਮੀਪੁਰਾ ਜੀ, ਉਹ ਵੀ ਆਪਣਾ ਸਨਮਾਨ ਲਓ ਜੀ। ਬਾਈ ਸੋਨੂ ਭਮੀਪੁਰਾ ਜੀ। ਸਾਈਡ ਤੇ ਹੋ ਜਾਓ, ਕਿਉਂਕਿ ਲਾਸਟ ਰੇਸਾਂ ਨੇ ਆਪਣੇ ਕੋਲ, ਸਾਈਡ ਤੇ ਹੋ ਜਾਓ ਜੀ। ਸੈਮੀ ਫਾਈਨਲ ਫਿਰ ਫਾਈਨਲ ਜੀ। ਪਹਿਲੇ ਸੈਮੀ ਫਾਈਨਲ ਵਾਸਤੇ Black money ਦੇ ਪਟਾ ਲਾਲ ਤੇ ਜਗਾਂਡੇ ਬੰਦ ਦੇ ਪਟਾ ਸਫੈਦ ਜੀ। ਪਟਾ ਲਾਲ ਜੇਤੂ ਹੈ ਜੀ। ਸੰਘਾ ਬ੍ਰਦਰ ਬੌਬੀ ਸਿੱਧੂ, ਗੁਰਪਿੰਦਰ ਢਿੱਲੋਂ, ਬਾਈ ਬਾਈ ਸੀ ਕਲੱਬ ਕੈਲਗਰੀ ਦੀ ਕੁੱਤੀ Black money ਕਾਲੀ ਪਹਿਲੇ ਸੈਮੀਫਾਈਨਲ ਚੋਂ ਜਿੱਤ ਕੇ ਫਾਈਨਲ 'ਚ ਪ੍ਰਵੇਸ਼ ਕਰ ਗਈ ਹੈ ਜੀ। ਲਿਆਓ ਜੀ ਹੁਣ ਵਿਲੀਅਮ ਐਪ ਨੂੰ ਬਾਈ ਦੀ ਰੇਸ ਪੂਰੀ ਕਰਾ ਦਿਓ ਜੀ। ਲਓ ਜੀ, ਬਾਈ ਦੀ ਰੇਸ ਪੂਰੀ ਹੋ ਗਈ ਹੈ ਜੀ। ਛੇ ਵੱਜ ਕੇ ਦਸ ਮਿੰਟ ਤੇ ਦੌੜ ਲੱਗੂ, ਨੋਟ ਕਰ ਲਿਓ ਸ਼ਿਕਾਰੀ ਭਰਾ।
ਛੇ ਵੱਜ ਕੇ ਦਸ ਮਿੰਟ ਦਾ ਟਾਈਮ ਆ ਜੀ। ਅੱਜ ਪ੍ਰਬੰਧਕ ਵੀਰ ਜੇ ਕੋਈ ਸਨਮਾਨ ਰਹਿੰਦਾ ਜੀ ਆਪਾਂ ਜਲਦੀ ਨਾਲ ਨਿਬੇੜੀਏ। ਤੇਜੀ ਕੋਰੇ ਵਾਲਾ ਜੀ, ਬਾਈ ਜੀ ਉਹ ਆਪਣਾ ਸਨਮਾਨ ਲੈ ਕੇ ਜਾਇਓ, ਤੇਜੀ ਕੋਰੇ ਵਾਲਾ ਜੀ।
ਟਾਈਮ ਬਹੁਤ ਹੋ ਗਿਆ, ਪਹਿਲਾਂ ਹੀ ਹਨੇਰਾ ਹੋ ਗਿਆ, ਕਿਤੇ ਹਨੇਰੇ ਦਾ ਕੰਮ ਖਰਾਬ ਨਾ ਹੋ ਜਾਵੇ ਜੀ। ਬਾਈ ਜੀ ਲਓ ਜੀ, ਰੇਸ ਪੈ ਡੋਰ ਪੈ ਗਈ ਆ ਜੀ। ਹੁਣ ਬਾਈ ਜੀ ਸਾਈਡ ਤੇ ਹੋ ਜਾਓ ਮਾੜਾ ਜਿਹਾ ਵੀਰ, ਆ ਗਏ ਜੀ।
ਜਿੱਥੇ ਚੱਲੇਗੀ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਪਟਾ ਲਾਲ ਜੇਤੂ ਹੈ ਜੀ। ਸੰਘਾ ਬ੍ਰਦਰ ਬੌਬੀ ਸਿੱਧੂ, ਗੁਰਪਿੰਦਰ ਢਿੱਲੋਂ, ਬਾਈ ਬਾਈ ਸੀ ਕਲੱਬ ਕੈਲਗਰੀ ਦੀ ਕੁੱਤੀ Black money ਕਾਲੀ ਅੱਜ ਦੇ ਖੇਡ ਮੇਲੇ ਦੀ ਵਿਨਰ ਹੈ ਜੀ। ਗੁਣਤਾਜ ਬਰਾੜ ਸੁਖਨਾ ਦਾ ਕੁੱਤਾ ਵਿਲੀਅਮ ਐਪ ਕਾਲਾ ਸੈਕੰਡ ਆ ਜੀ। ਬਾਈ ਜੀ ਅਠਾਰਾਂ ਸੌ ਰੁਪਿਆ ਮੇਰੇ ਕੋਲੋਂ ਤੇਜੀ ਵੀਰ ਮੁੰਡੇ ਨੂੰ ਭੇਜ ਦੀ, ਲੈ ਜਿਓ। ਆ ਤੇਜੀ ਭਾਈ ਤੂੰ ਹੀ ਆ ਜੀ ਵੀਰ, ਨੇਰੇ ਦਾ ਕੰਮ ਹੈ।
ਹਾਂਜੀ ਬਾਈ ਜੀ, ਪੰਜ ਮਿੰਟ ਦਿਓ, ਤੁਹਾਨੂੰ ਸਾਰਾ ਰਿਜ਼ਲਟ ਬਣਾ ਕੇ ਦਿੰਨੇ ਆ।